ਸਤਿ ਸ਼੍ਰੀ ਅਕਾਲ ਦੋਸਤੋ, ਮੇਰੇ ਨਾਲ ਈਸ਼ੂ।
ਸਤਿ ਸ੍ਰੀ ਅਕਾਲ ਦੋਸਤੋ।
ਠੀਕ ਹੋ? ਚਾਰ ਵਜੇ ਚੱਲੀ ਸੀ ਮੱਲਾ ਵਾਲਾ ਫਿਰੋਜ਼ਪੁਰ ਤੋਂ ਤੇ ਦਸ ਵਜੇ ਪਹੁੰਚੀ ਆ।
ਮੈਡਮ ਰੰਗ ਕਾਲਾ ਆ ਰਿਹਾ ਜੀ ਇੱਧਰ, ਇਹ ਐਂ ਹੋ ਜਾਓ ਜੀ। ਓ ਮਾਈ ਗॉड ਹੈ ਜੀ, ਇਹ ਇਹ ਇੱਥੇ ਜੇ ਰਹੋ ਜੀ।
ਇੱਧਰੋਂ ਜ਼ਿਆਦਾ ਕਾਲਾ ਆ ਰਿਹਾ। ਨਹੀਂ ਕੋਈ ਨੀ, ਮੈਂ ਫਿਲਟਰ ਲਾ ਦੂੰਗੀ।
ਸਤਿ ਸ੍ਰੀ ਅਕਾਲ ਦੋਸਤੋ, ਮੇਰੇ ਨਾਲ ਇਸ਼ੂ ਤੇ ਦਸਾਂਝ। ਸਤਿ ਸ੍ਰੀ ਅਕਾਲ ਦੋਸਤੋ, ਕੱਲ
ਈਸ਼ੂ ਸੋਹਣਾ ਹੋ ਗਿਆ।
ਹੈ ਜੀ।
ਮੇਰੇ ਨਾਲ ਇਸ਼ੂ ਲੜ ਪਿਆ ਸੀ।
ਹੋਰ ਜੀ, ਇਹ ਖਾ ਕੇ ਰੋਟੀਆਂ ਸਾਡੀ ਭੈਣ ਪਈ ਰਹਿੰਦੀ ਹੈ ਹਰ ਦਿਨ।
ਪਈ ਕਹਿੰਦੇ ਮੈਂ ਇੰਨੀ ਮੈਂ ਨਹੀਂ ਦੇਖਿਆ ਵੀ ਬਿਮਾਰ ਹੈ।
ਅਜਾ ਨਿਆ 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 ਨਿਆ।
ਕੱਲ ਮੈਂ ਅੱਠਵੇਂ ਦਿਨ ਰੋਟੀ ਖਾਧੀ, ਇਹਨੇ ਆ ਕੇ ਮੈਨੂੰ ਇਹੋ ਜਿਹਾ ਮਿਹਣਾ ਮਾਰਿਆ, ਮੈਂ ਪੈ ਗਈ ਧੁੱਪੇ।
ਤੁਹਾਨੂੰ ਲੱਗਦਾ ਕਿਸੇ ਪਾਸਿਓਂ ਵੀ ਇਹਨੇ ਅੱਠਵੇਂ ਦਿਨ ਰੋਟੀ ਖਾਧੀ ਹੋਊ?
ਉਹ ਨਹੀਂ, ਇਹਦਾ ਮੂੰਹ ਮੇਰੇ ਮੂੰਹ ਨਾਲ ਛੋਟਾ ਲੱਗਦਾ।
ਮੈਂ ਹਾਂ, ਇਹਨੇ ਆਏ ਨਹੀਂ ਦੇਖਿਆ, ਮੁੱਕੀ ਮਾਰੇ ਇਹਦੇ ਫਿਰ ਮੈਂ ਜਵਾੜੇ ਤੇ।
ਹੂੰ। ਨਾ ਨਾ ਚੌੜ ਕਰਦਾ ਜੀ, ਇਹ ਸਾਡੀ ਭੈਣ ਵਿਚਾਰੀ ਬਹੁਤ ਪਿਆਰੀ ਹੈ।
ਭੂਆ
ਇਹਦੀ ਮੈਂ ਭੈਣ ਆ,
ਹਾਂ, ਨਾ ਮੇਰੀ ਤਾਂ ਭੈਣ ਲੱਗਦੀ, ਮੇਰੀ ਤਾਂ ਭੈਣ ਲੱਗਦੀ ਹੈ
ਤੇਰੀ ਭੈਣ ਕਿੱਦਾਂ?
ਇਹਦੀ ਭੈਣ ਲੱਗਦੀ।
ਇਹ।
ਵਿਆਹ ਆ ਹੁਣ, ਅਸੀਂ ਸੂਟ ਸਾਟ ਸਵਾ ਲਈਏ।
ਮੈਂ ਤਾਂ ਇਸ਼ੂ ਨੂੰ ਐਂ ਕਹਿਤਾ, ਮੇਰੀ ਗੱਲ ਸੁਣ,
ਸਵਾਲੋ ਸਵਾਲੋ ਸਵਾਲੋ।
ਠੀਕ ਹੈ,
ਮੈਂ ਜੇ ਵਿਆਹ ਸੱਦੇਗਾ ਤਾਂ ਦੱਸ ਬਈ, ਤਾਂ ਸੂਟ ਸਮਾਵਾਂਗੇ, ਨਹੀਂ ਮੈਂ ਤਾਰੀ ਦੇ ਵਿਆਹ ਦਾ ਸੂਟ ਲਿਆਂਦਾ, ਤੂੰ ਦੱਸ ਦੇ ਫਿਰ।
ਬਈ ਬਈ ਵਿਆਹ ਸੱਦਾਂਗੇ, ਕੋਈ ਚੱਕਰ ਨਹੀਂ। ਇਹਨਾਂ ਨਾਲ ਡੀਲ ਹੋ ਗਈ, ਪੂਰੇ ਵਿਆਹ 'ਚ ਇਹਨਾਂ ਤੋਂ ਫ੍ਰੀ ਕੰਮ ਲੈਣਾ ਆਪਾਂ।
ਆ ਕਰ ਦੇਵਾਂਗੇ, ਕਰ ਦੇਵਾਂਗੇ, ਫ੍ਰੀ ਕਰ ਦੇਵਾਂਗੇ।
ਕੰਮ ਕਰਨਾ ਨਹੀਂ ਅਸੀਂ, ਕਿਉਂ ਕੰਮ ਕਰਨ ਜਾਈਏ
ਨਹੀਂ ਟੌਰ ਵੀ ਆਪਾਂ ਕੰਮ ਕਰਦੇ ਬਲੌਗ ਬਣਾਵਾਂਗੇ ਨਾਲੇ।
ਆਪਾਂ? ਕਿਉਂ ਮੇਰੀ ਗੱਲ ਸੁਣ ਇੱਕ ਮਿੰਟ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਟੱਟੂ ਬਾੜੇ ਕਰਨਾ, ਕੁੜਮਾਂ ਦੇ ਕਰਨਾ, ਵਿਆਹ 'ਚ ਕੰਮ ਕਰਨਾ ਤਾਂ ਇਹਦੇ ਵਿਆਹ 'ਚ ਹੀ ਕਰਨਾ।
ਰਾਣੀ ਮੇਰੀ ਭੈਣ ਬਿਮਾਰ ਸੀ, ਹੁਣ ਠੀਕ ਹੋ ਗਈ ਆ। ਹੂੰ ਹੂੰ ਹਾਂ
ਬਾਣੀ ਤੇਰੇ ਵਿਆਹ ਦੇਖਣਾ ਟੌਰਨਾ।
ਹੈਂ, ਹੋਰ ਸਿਹਤ ਦੱਸ ਪਹਿਲਾਂ ਕਿੱਦਾਂ ਹੈ?
ਹਾਂ, ਇਹ ਮੈਂ ਹੁਣ ਥੋੜ੍ਹਾ ਜਿਹਾ, ਅੱਜ ਤਾਂ ਮੇਰੇ ਦਰਦ ਇਕੱਲਾ ਉਰੇ ਹੋ ਰਿਹਾ ਪਿੱਤੇ 'ਚ, ਗੁਰਦਿਆਂ ਵਾਲਾ ਤਾਂ ਨਹੀਂ ਹੈਗਾ ਅੱਜ।
ਹਾਂ, ਨਹੀਂ ਵੀ ਪ੍ਰੋਬਲਮ ਕੀ ਆ, ਕੀ ਕਹਿੰਦਾ ਡਾਕਟਰ?
ਇਨਫੈਕਸ਼ਨ ਹੋ ਜਾਂਦੀ ਹੈ, ਪੱਥਰੀਆਂ ਨੇ ਨਾ, ਇਨਫੈਕਸ਼ਨ ਹੋ ਗਈ ਗੁਰਦਿਆਂ 'ਚ।
ਅੱਛਾ, ਪੱਥਰੀਆਂ ਕਿੱਥੇ ਨੇ? ਤੇ ਮੇਰੇ ਪਿੱਤੇ 'ਚ ਪੱਥਰੀ ਆ, ਮੇਰੇ ਬਾਈ ਐਮ ਐਮ ਦੀ ਆ। ਦੋਸਤੋ ਦੱਸੋ ਮੈਂ ਆਪਰੇਸ਼ਨ ਕਰਾਵਾਂ ਕਿ ਨਾ ਕਰਾਵਾਂ?
ਪਿ ਆਪਰੇਸ਼ਨ ਹੀ ਕਰਾਉਣਾ ਪਊ ਪਿੱਤੇ ਦਾ ਤਾਂ, ਮੈਂ ਵੀ ਕਰਾਉਂਗੀ, ਇਕੱਠੀਆਂ ਕਰਾ ਲੈਣ ਦੋਏ,
ਆਹ ਇੱਕ ਬੈੱਡ ਤੇ ਤੂੰ, ਇੱਕ ਤੇ ਮੈਂ।
ਇੱਕ ਬੈੱਡ 'ਤੇ ਪੈ ਜਾਂਗੀਆਂ ਦੋਏ ਜਣੀਆਂ।
ਮੇਰੇ ਬਾਈ ਐਮ ਐਮ ਦੀ ਪੱਥਰੀ ਆ ਤੇ ਇਹਦਾ ਤਾਂ ਕੋਈ ਦੇਸੀ ਇਲਾਜ ਹੈਗਾ ਤਾਂ ਦੱਸੋ, ਪਰ ਕਹਿੰਦੇ ਪਿੱਤਾ ਕਢਾਉਣਾ ਹੀ ਪੈਂਦਾ।
ਹੂੰ ਕਢਾਉਣਾ ਹੀ ਪੈਂਦਾ। ਮੈਨੂੰ ਪਾਥਰੀ ਦੇਸੀ ਆਹ ਗੁਰਦਿਆਂ ਦੀ ਦਵਾਈ, ਗੁਰਦਿਆਂ ਦੀਆਂ ਪਾਥਰੀਆਂ ਦੀ ਦਵਾਈ ਮੈਨੂੰ ਜੋਰਾ ਫੜਾ ਕੇ ਗਿਆ ਮਾਨਸਾ ਵਿਚਾਰਾ। ਉਹਦੇ ਮੈਂ ਬਹੁਤ ਔਖੀ ਤੀ ਉਹਦੇ ਮੈਂ, ਸ਼ਿੰਦਰਪਾਲ ਨੇ ਫਿਰ ਮੈਨੂੰ ਉਹ ਮੈਨੂੰ ਉਹਨੇ ਟੀਚਰਾਂ ਕਰੀਆਂ, ਕੋਈ ਅੰਤ ਨਹੀਂ।
ਓਏ ਹੋਏ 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 ਹੈਂ, ਹਾਂ ਵੀ ਜੋਰਾ ਦੇਖ ਲਾ, ਪੱਥਰੀਆਂ ਦੀ ਦਵਾਈ ਫੜਾਉਂਦਾ ਫਿਰਦਾ। ਅੰਕਲ ਆ ਸਾਡਾ, ਬੜੇ ਰਿਸਪੈਕਟ ਰਿਸਪੈਕਟ ਆ ਉਹਨਾਂ ਦੀ ਸਾਡੇ ਦਿਲ 'ਚ।
ਹਾਂ, ਪਰ ਉਹ ਮਜ਼ਾਕ ਮਤਲਬ 'ਚ ਅਸੀਂ ਕੁਛ ਕਹਿ ਦਈਏ ਮਜ਼ੇ।
ਅਸੀਂ ਮਜ਼ਾਕ ਕਰ ਦਈਦਾ ਵੀ ਹਾਂ ਭਾਈ ਜੋਰਾ ਤੈਨੂੰ ਹੁਣ ਪੱਥਰੀਆਂ ਦੀ, ਮੈਂ ਉਹਨੂੰ ਕਹੂੰਗੀ ਵੀ ਭਾਈ ਤੈਨੂੰ ਮੇਰੇ ਪਿੱਤੇ ਦੀ ਪੱਥਰੀ ਨਹੀਂ ਦਿਸੀ, ਮੈਨੂੰ ਵੀ ਫੜਾ ਦੇ ਪਿੱਤੇ ਦੀ ਪੱਥਰੀ। ਹਾਂ ਠੀਕ ਹੈ ਜੀ।
ਹਾਂ, ਅਤੇ ਬਈ ਫਿਰ ਮੈਨੂੰ ਕੀ ਕਹਿੰਦੇ, ਹੁਣ ਮੈਂ ਉਹ ਦਵਾਈ ਲੈਂਦੀ ਹਾਂ, ਗੁਰਦਿਆਂ ਵਾਲਾ ਦਰਦ ਹਟ ਗਿਆ, ਅੱਜ ਮੇਰੇ ਪਿੱਤੇ ਵਾਲਾ ਦਰਦ ਹੋਈ ਜਾਂਦਾ। ਇਹ ਮੈਨੂੰ ਰੱਬ ਬਾਜਾਂ ਮਾਰਦਾ।
ਪਿੱਤੇ ਵਾਲਾ
ਮੈਂ ਮੈਂ ਤਾਰੀ ਨੂੰ ਆਖਿਆ ਉਹਨੂੰ, ਗੱਲ ਸੁਣ ਮੇਰੀ, ਮੈਂ ਤਾਰੀ ਨੂੰ ਅਤੇ ਸੈਂਟੀ ਨੂੰ ਆਖਿਆ, ਮਾਂ ਬਾਸ਼ ਬੂਸ਼ ਇਕੱਠੀ ਕਰ ਲਓ।
ਚੁੱਪ ਕਰ ਓਏ।
ਕਹਿੰਦਾ ਕਿਉਂ?
ਹਾਂ ਚੁੱਪ ਕਰ।
ਮੈਂ ਰੱਬ ਬਾਜਾਂ ਮਾਰਦਾ ਮੇਰਾ, ਮੈਂ ਮੇਰਾ ਭੋਗ।
ਪਰ ਪਰ ਇੱਕ ਗੱਲ ਆ, ਪਿੱਤੇ 'ਚ ਇਹਦੇ ਦਰਦ ਹੁੰਦਾ ਪੱਥਰੀ ਕਰਕੇ, ਗੁਰਦਿਆਂ ਦੀ ਪੱਥਰੀ ਕਰਕੇ, ਪਰ ਮੇਰੇ ਪਿੱਤੇ 'ਚ ਪੱਥਰੀ ਜ਼ਰੂਰ ਆ ਬਾਈ ਖਰਿਆ ਚੌਵੀ ਐਮ ਐਮ ਦੀ, ਪਰ ਮੇਰੇ ਤਕਲੀਫ ਮੈਨੂੰ ਕੋਈ ਨਹੀਂ ਹੈਗੀ।
ਅਤੇ ਮੈਂ ਉਹਨੂੰ ਆਖਿਆ ਸੈਂਟੀ ਨੂੰ, ਮੈਂ ਫਿਰ ਮੇਰਾ ਭੋਗ ਭੂਗ ਪਾ ਦੂ। ਕਹਿੰਦਾ ਭੂਆ ਹਲੇ ਨਹੀਂ, ਮੈਂ ਰੱਬ ਤਾਂ ਬਾਜਾਂ ਮਾਰਦਾ। ਕਹਿੰਦਾ ਹਲੇ ਤਾਂ ਆਪਾਂ ਯੂਟਿਊਬ ਹਿਲਾਉਣੀ ਹੈ ਸਾਰੀ। ਮੈਂ ਕਿਹਾ ਹੱਲੀ ਨਹੀਂ ਹਲੇ।
ਸੋ ਦੋਸਤੋ ਬਣੇ ਰਹੋ ਬਲੌਗ ਦੇ ਨਾਲ, ਅੱਗੇ ਹੋਰ ਹੋਰ ਆਰਟਿਸਟਾਂ ਨੂੰ ਵੀ ਤੁਹਾਨੂੰ ਮਿਲਾਉਣੀ ਆ।
ਹੂੰ
YouTube ਦੀ ਇਹ ਨਗਰੀ ਆ ਜਿਹੜੀ, ਇੱਥੇ ਕੀ ਕਹਿੰਦੇ ਹੁੰਦੇ, ਇਹ ਇੰਡਸਟਰੀ ਆ YouTube ਦੀ ਲਹਿਰੇ, ਕਿਉਂਕਿ ਅੱਜ ਵੀ YouTube star ਬਹੁਤ ਆਏ ਹੋਏ ਨੇ।
ਹਾਂ, ਯੂਟਿਊਬ ਹੱਬ।
ਸਾਰਿਆਂ ਨੂੰ ਇਕੱਲੇ ਇਕੱਲੇ ਨੂੰ ਮੈਂ ਮਿਲਾਉਣੀ ਆ ਤੇ ਤੁਹਾਡੇ ਤੁਹਾਨੂੰ ਕਰਾਉਣੀ ਆ ਸਾਰਿਆਂ ਨਾਲ ਜਾਣ ਪਛਾਣ ਵੀ ਕੌਣ ਕੌਣ ਆਏ ਆ। ਤੁਸੀਂ ਇਕੱਲੇ ਇਕੱਲੇ ਦਾ ਨਾਂ ਜ਼ਰੂਰ ਦੱਸਿਓ। ਸਾਰੇ YouTube ਇੱਥੇ ਯੂਟਿਊਬਰ ਇਕੱਠੇ ਹੋਏ ਆ
ਇਕੱਠੇ ਹੋਏ ਆ YouTube ਹੱਬ ਤੇ।
YouTube ਹੱਬ ਤੇ। ਹਾਂ, ਤੇ ਬਣੇ ਰਹੋ ਬਲੌਗ ਦੇ ਨਾਲ। ਬਾਏ। ਹੁਣ ਤੂੰ ਕੀ ਬੋਲਣਾ?
ਮੈਂ ਮੇਰੇ ਮੂੰਹ ਸਭ ਉਹ ਕਰ ਕੈਮਰਾ ਹੂੰ ਫਰੰਟ ਕਰ।
ਕੀ ਕਰਾਂ? ਫਰੰਟ ਕਰਾਂ?
ਹਾਂ।
ਬਲੌਗ ਬਣਾਉਣ ਲੱਗੇ।
ਸਾਂਝ ਸਾਂਝ
ਹਾਂ, ਆਹ ਦੇਖੋ ਜੀ, ਇੱਕ ਹੋਰ ਆਈ ਹੋਈ ਹੈ ਸਿਮਰਨ,
ਸੀਨ ਨਿਬੜ ਗਿਆ ਆਪਣੇ।
ਸਿਮਰਨ
ਉਹ ਉਹਦੇ ਮਹਿਤਾਬ। ਮਹਿਤਾਬ ਹੈਲੋ ਕਰ।
ਆਪਾਂ ਸੱਤ ਵਜੇ ਦੇ ਆਏ ਸੀਗੇ, ਕਿੰਨਾ ਟਾਈਮ ਹੋ ਗਿਆ?
ਹਾਂ, ਹੁਣ ਤੂੰ ਵੀ ਜਾਣਾ ਹੈ?
ਆਪਾਂ ਸਾਰੇ ਸਾਰੇ ਸੀਨ ਨਿਬੜ ਗਏ।
ਨਹੀਂ, ਤੂੰ ਵੀ ਜਾਣਾ ਕਿਸੇ ਹੋਰ ਪਾਸੇ?
ਨਹੀਂ, ਯੈਸ।
ਇੱਥੇ ਹੀ ਆ। ਫੇਰ ਬਲੌਗ ਬਣਾਉਣਾ ਕੁਛ, ਆਪਾਂ ਕੁਛ ਹੋਰ ਵੀ ਬਣਾਵਾਂਗੇ।
ਦਸਾਂਝ ਮੇ
ਸ਼ਨੀਵਾਰ ਨੂੰ ਉੱਥੇ ਆ ਜਾਈਂ ਨਾਭੇ ਸਿਮਰਨ।
ਦਸਾਂਝ
ਸ਼ਨੀਵਾਰ ਤੇ ਐਤਵਾਰ ਨੂੰ ਅਸੀਂ ਇਕੱਠੇ ਆ, ਸਾੜੀਆਂ ਪਾਵਾਂਗੇ, ਸੋਹਣੀਆਂ ਸੋਹਣੀਆਂ ਲੱਗਾਂਗੀਆਂ ਮਾਵਾਂ ਧੀਆਂ।
ਸਾੜੀ ਇੱਕ ਲੈ ਆਈ ਪਲੀਜ਼।
ਹੋਰ ਮੈਂ ਤਾਂ ਨਵੇਂ ਬਲਾਊਜ਼ ਲਏ ਆ।
ਦਸਾਂਝ ਮੇਰੀ ਗੱਲ ਸੁਣੀ, ਆਹ ਚੀਜ਼ ਕੀ ਹੈ?
ਹਾਂ, ਰਾਣੀ ਕੀ ਬੋਲਣ ਲੱਗੀ ਸੀ? ਹਾਂ, ਮੂਲੀ।
ਇਹ ਮੂਲੀ ਨਹੀਂ,
ਹਾਂ,
ਮੂਲੀ। ਆ ਆ ਚੀਜ਼ ਕੀ ਹੈ?
ਮੂਲੀ।
ਬਈ ਆਪਣੀ ਆਪਣੀ ਭਾਸ਼ਾ ਬਾਣੀ ਮੂਲੀ ਕਹਿੰਦੇ ਆਪਾਂ ਮੂਲੀ।
ਇਹ ਮੂਲੀ ਨਹੀਂ ਬੇਅਕਲੇ, ਮੂਲੀ ਹੁੰਦੀ ਹੈ ਇਹ ਮੂਲੀ।
ਕੀ ਮੂਲੀ?
ਹਾਂ, ਮੁੱਲੀ ਨਹੀਂ ਹੁੰਦੀ।
ਤੂੰ ਪੰਜਾਬੀ ਨਹੀਂ ਰਾਣੀ, ਪੰਜਾਬੀ ਚ ਪਾ ਕੇ ਦੇਖ, ਮੂਲੀ ਜਮਾ ਨਹੀਂ ਪੈਂਦਾ, ਮੂਲੀ ਪਊ।
ਸਾਡੇ ਵਾਲਾ ਦੁਆਬੇ 'ਚ ਦੇਖੋ ਮੂਲੀ ਕਹਿੰਦੇ ਇਹਨੂੰ। ਹਾਂ, ਮੂਲੀ ਕੀ ਹੁੰਦਾ?
ਇਹ ਬੇਅਕਲੇ, ਮੂਲੀ ਹੁੰਦੀ ਹੈ, ਮੁੱਲੀ ਨਹੀਂ ਹੁੰਦੀ।
ਅਸੀਂ ਮੂਲੀ ਕਹਿੰਦੇ ਆ।
ਬਿੱਲਾ ਕਹਿੰਦਾ ਜਦੋਂ ਇਹਨੇ ਮੂਲੀ ਕਿਹਾ, ਕਹਿੰਦਾ ਮੈਂ ਤਾਂ ਉਲਝ ਗਿਆ ਸੀ। ਜੇ ਭੂਆ ਤੂੰ ਨਾ ਬੋਲਦੀ, ਕਹਿੰਦਾ ਮੈਂ ਤਾਂ ਉਲਝ ਗਈ ਸੀ, ਮੁੱਲੀ ਕੀ ਹੁੰਦੀ?
ਨਹੀਂ, ਮੈਂ ਮੂਲੀ ਕਹਿੰਦੀ ਆ। ਯਾਰ ਦੇਖੀ ਹੱਸੀ ਜਾਂਦੇ ਮੇਰੀ ਗੱਲ ਤੋਂ।
ਇਹ ਮੁੱਲੀ ਨਹੀਂ ਹੁੰਦੀ,
ਦੋਸਤੋ, ਦੁਆਬੇ ਵਾਲੇ ਜ਼ਰੂਰ ਦੱਸਿਓ ਵੀ ਇਹ ਮੂਲੀ ਆ ਕਿ ਮੂਲੀ ਆ।
ਮੂਲੀ ਹੁੰਦੀ ਹੈ ਬਈ। ਸਾਡੀ ਤਾਂ ਮਲਵਈਆਂ ਦੀ ਮੂਲੀ ਹੁੰਦੀ ਹੈ।
ਮੈਂ ਮੂਲੀ ਕਹਿਣਾ, ਦੁਆਬੇ ਵਾਲਿਆਂ ਦੀ ਮੂਲੀ।
ਅਸੀਂ ਮੂਲੀਆਂ ਲਿਆ ਰੱਖੀਆਂ ਨੇ। ਇਹ ਕਹਿੰਦੀ ਮੈਂ ਮੈਂ ਕਿਹਾ ਸਬਜ਼ੀ ਬਣਾਵਾਂਗੇ ਤੇ ਉਹ ਅੱਧੇ ਕੁ ਸਬਜ਼ੀ ਕਹਿੰਦੇ ਨੇ, ਅੱਧੇ ਕੁ ਰੋਟੀਆਂ।
ਬਹੁਤ ਮਿੱਠੀ ਮੂਲੀ ਹੈ।
ਪਰ ਐਂ ਦੱਸਿਓ ਮਲਵਈਓ ਵੀ ਇਹ ਮੂਲੀ ਹੁੰਦੀ ਹੈ ਕਿ ਮੂਲੀ ਹੁੰਦੀ ਹੈ?
ਹੌਲੀ ਮੈਂ ਕਿਹਾ ਖਰੇ ਕਹਿੰਦੀ ਕਹਿੰਦੀ ਕੈਮਰਾ ਲਾਈ, ਕਹਿੰਦੀ ਮੈਂ ਇੱਕ ਚੀਜ਼ ਦਿਖਾਉਣੀ ਆ, ਆ ਕੇ ਮੂਲੀਆਂ ਚੱਕ ਲਿਆਈ। ਲਹਿਰੇ 'ਚ ਲੱਗੀਆਂ ਹੋਈਆਂ ਰੌਣਕਾਂ, ਯਾਰ ਲਹਿਰੇ ਦੀਆਂ ਰੌਣਕਾਂ, YouTube star ਹੱਬ ਰਾਣੀ ਭੈਣ ਜੀ ਦਾ ਘਰ, Manpreet Brar YouTube star, Neha Sharma YouTube star, ਸਾਡੀ ਫੇਮਸ ਸਟਾਰ ਹਰਮਨ ਬਾਠ।
ਸਤਿ ਸ਼੍ਰੀ ਅਕਾਲ ਜੀ। ਵੈਸੇ ਵੈਸੇ ਮੈਂ ਵੈਸੇ ਮੈਂ ਬਹੁਤ ਭੋਲੀ ਭਾਲੀ ਬਣ ਕੇ ਰਹਿਣੀ ਆ, ਮੈਨੂੰ ਵੀਡੀਓ 'ਚ ਖਰਾਬ ਬਣਾ ਕੇ ਰੱਖਦਾ ਏ। ਉਹ ਮੇਰੇ ਨਾਲ ਲੜਦੀ ਆ ਕੇ। ਚਲੋ ਆ ਗਏ।
ਦੇਖਿਆ, ਮੈਂ ਤੁਹਾਨੂੰ ਕਿਹਾ ਸੀ ਸਾਰੀਆਂ YouTube ਸਟਾਰਾਂ ਦੇ ਤੁਹਾਨੂੰ ਦਰਸ਼ਨ ਕਰਾਉਂਗੀ ਕਰਾਤੇ।
ਚਲ ਸ਼ੁਰੂ ਤੋਂ ਕਿੱਥੋਂ?
ਡਾਇਲੋਗ ਪਤਾ?
ਹਾਂ, ਸ਼ੁਰੂ ਗੇਟ ਲਾਈ।
Ready, action.
ਉਹ ਪਿੰਡ ਦੇ ਹੱਕ ਨਾਲ ਹੈ, ਨਾ ਕਿ ਕਿਸੇ ਦਾ ਖਸਮ ਲੱਗਦਾ ਉਹ।
ਜਿਹੜੇ ਹਿਸਾਬ ਨਾਲ ਤੂੰ ਗੱਲਾਂ ਕਰਦੀ ਆ, ਉਸ ਹਿਸਾਬ ਨਾਲ ਤੇਰਾ ਉਹ ਖਸਮੇ ਲੱਗਦਾ ਹੈ।
ਨਹੀਂ ਜ਼ਬਾਨ
ਆਂਟੀ, ਸਾਰੇ ਤੁਹਾਡੇ ਮੁੰਡੇ ਵਰਗੇ ਨਹੀਂ ਹੁੰਦੇ।
ਚੱਲ ਚੱਲ ਨੀ ਗਾਂ ਡੰਡੀ ਲੱਗ, ਇੱਥੇ ਨਵੀਂ ਤੋਂ ਨਵੀਂ ਆ ਕੇ ਉਰੇ ਹਰੀ ਹੋ ਜੂ ਰੋਜ਼।
ਤੁਹਾਡੇ ਘਰੇ ਵੀ ਤਾਂ ਨਵੀਂ ਹੀ ਲੈ ਕੇ ਆਉਂਦਾ ਤੁਹਾਡਾ ਮੁੰਡਾ।
ਜ਼ਬਾਨ ਸੰਭਾਲ ਕੇ ਬੋਲ ਆਪਦੀ। ਹਾਂ, ਗਲਤ ਕਹਿ ਗਈ, ਗਲਤ ਕਹਿ ਗਈ।
ਗਲਤ ਕਹੀ, ਗਲਤ ਕਹੀ। ਚਲੋ
ਲੜਾਈ ਕੈਮੋ ਕੈਮ, ਲੜਾਈ ਕੈਮੋ ਕੈਮ,
YouTube star
Ready,
ਬੜੀ ਲੜਾਈ ਹੋ ਰਹੀ ਹੈ, ਤਮਾਸ਼ਾ ਦੇਖੋ ਇਹਨਾਂ ਦਾ।
ਐਕਸ਼ਨ.
ਪਿੰਡ ਦੇ ਹੱਕ ਨਾਲ ਉਹ, ਨਾ ਕਿ ਕਿਸੇ ਦਾ ਖਸਮ ਲੱਗਦਾ ਉਹ।
ਜਿਹੜੇ ਹਿਸਾਬ ਨਾਲ ਤੂੰ ਗੱਲਾਂ ਕਰਦੀ ਹੈ ਨਾ, ਉਹ ਹਿਸਾਬ ਨਾਲ ਤਾਂ ਤੇਰਾ ਖਸਮੇ ਲੱਗਦਾ ਹੋਊ ਮੈਨੂੰ ਲੱਗਦਾ।
ਤੁਹਾਡੇ ਮੁੰਡੇ ਵਰਗੇ ਨਹੀਂ ਹੁੰਦੇ।
ਨਹੀਂ ਚੱਲ ਚੱਲ ਗਾਹਾਂ ਨਹੀਂ, ਤੂੰ ਨਿੱਤ ਨਵੀਂ ਕੋਈ ਨਾ ਕੋਈ ਆ ਕੇ ਖੜ ਜਾਂਦੀ ਇੱਥੇ।
ਤੁਹਾਡਾ ਮੁੰਡਾ ਘਰ ਲੈ ਕੇ
ਚੱਲ ਚੱਲ ਗਾਹਾਂ, ਦੇਖਿਆ ਹੋਏਗਾ, ਗੱਲਾਂ ਕਰੋ ਗਾਹਾਂ।
ਕੰਜਰ ਹੋ ਰਹੇ ਨੇ ਸਾਰੇ ਤੇ ਢਿੱਡ ਲੈ ਜੀ ਅੱਜ ਤੇਰਾ ਸਾਰਾ ਲਾਲ ਨਾ ਕਰਨਾ।
ਮਾਂ ਤੋਂ ਵੱਡਾ ਕੰਜਰ ਕੋਈ ਨਹੀਂ।
ਇਹ ਤਾਂ ਬੇਸ਼ਰਮ ਕੰਜਰ ਹੈਗੀ ਆ। ਇਹਨੂੰ ਫੜ ਲਓ ਨੀ ਇਹਨੂੰ ਕੰਜਰੀ ਨੂੰ। ਹੁਣ ਕਹਿੰਦਾ ਬਾਹਰ ਬਾਹਰ ਬੰਦ ਕਿਉਂ ਕਰਦੀ ਹੈ ਹੁਣ? ਖੋਲ ਮੇਰੇ ਸੌਖਣੇ ਅਰੇ ਪੜਾ ਤੈਨੂੰ।
ਉਹ ਤੇਰਾ ਮਨਪ੍ਰੀਤ ਹੱਸੀ ਪਹਿਲਾਂ, ਪਹਿਲਾਂ ਮਨਪ੍ਰੀਤ ਹੱਸੀ ਆ। ਚੁਗਲੀਆਂ ਚੁਗਲੀਆਂ ਦੇਖੋ ਜੀ।
ਸੰਗ ਸੁੱਕ ਗਿਆ ਲੜਦੀ ਦਾ। ਇਹ ਆ ਚੁੰਨੀ ਕਿਹਦੀ ਹੈ? ਢਿੱਡ ਲੈ ਜੀ ਸਾਡੀ ਹੈ। ਉਹਦੇ ਤਾਂ ਕਿੱਥੇ ਚੱਕੀ ਦੀ ਇਹ ਮੰਨੇ ਫਿਰ ਤਾਂ ਤੇਰੀ ਉਹ ਹੈ, ਕਹਿੰਦੀ ਮੈਂ ਅਲਮਾਰੀ ਚੋਂ ਕੱਢੀ ਤੀ।
ਅਲਮਾਰੀ ਚੋਂ ਮੈਂ ਚੁੰਨੀ ਚੋਰੀ ਕਰ ਲਈ ਸੀ। ਹਾਂ ਸੂਟ ਵੀ ਸੀ।
ਫਿਰ ਇਹ ਤੇ ਹੋਇਆ।
ਸਹੀ ਗੱਲ ਹੈ, ਟੂਣਾ ਕਿਹਨੇ ਕਰਨਾ ਨਹੀਂ?
ਨਾ ਨਾ
ਮੇਰੇ ਤੇ ਹੋਇਆ।
ਉਹ ਤੈਨੂੰ ਨਹੀਂ ਕਹਿੰਦੀ।
ਹੋਇਆ ਤੇਰੇ ਤੇ ਟੂਣਾ?
ਹੋਈ ਆ ਇਹ।
ਅੱਛਾ ਕਰ ਦੂੰ ਟੂਣਾ ਬੰਦਾ।
ਸੱਚੀ ਗੱਲ ਹੈ। ਹਾਂ
ਤੇਰੇ ਤੇ ਹੋਇਆ ਕਿ ਤੂੰ ਕੀਤਾ ਭਲਾ ਇਹ ਦੱਸ।
ਮੰਨੇ ਆ ਜਾਣ ਦਾ ਆ ਪਹਿਲੀ ਜਮੀ ਫਿੱਕੀ ਪੀਨੀ ਆ ਮੈਂ।
ਲੰਗਰ ਤੋਂ ਬਾਅਦ ਹੁਣ ਚਾਹ ਦਾ ਲੰਗਰ ਤਿਆਰ ਹੈ, ਸਾਰੇ ਲੰਗਰ ਛਕ ਰਹੇ ਚਾਹ ਦਾ। ਟੀਨਾ YouTube star.
ਹੂੰ ਧੰਨਵਾਦ ਜੀ ਬਹੁਤ ਬਹੁਤ।
Welcome. ਔਰ ਡਾਇਰੈਕਟਰ ਪ੍ਰੋਡਿਊਸਰ ਦਰਸ਼ਨ ਦਤਾਲ ਚਾਹ ਲੈ ਕੇ ਬਾਹਰੋਂ ਆ ਰਹੀ ਹੈ। ਸਿਮਰਨ YouTube star ਬੀਬੀ ਵੀ ਆ ਗਈ।
ਤੇ ਸਿਮਰਨ YouTube star ਜਿਹੜੇ ਕੈਮਰੇ ਦੇ ਬੈਕ ਤੇ ਨੇ।
ਹਾਂ, ਉਹ ਦਰਸ਼ਨ ਦਤਾਲ
ਇਹ ਹੈਸ਼ ਨੇ, ਇਹ ਹੈਸ਼ ਨੇ ਜੀ, ਹੈਸ਼। ਇੱਧਰ ਸਰਜੀਤ ਕੌਰ ਹੈਸ਼ ਨੇ ਜੀ, ਡਬਲ ਹੈਸ਼, ਟ੍ਰਿਪਲ ਸਟਾਰ ਨਾ, ਫਾਈਵ ਸਟਾਰ, ਸੈਵਨ ਸਟਾਰ, ਪਤਾ ਨਹੀਂ ਕਿੰਨੇ ਸਟਾਰ ਨੇ ਇਹ।
Thank you, thank you. ਚਾਹ ਪੀ ਦਰਸ਼ਨ, ਕੰਮ ਕਰੀਏ ਫਿਰ।
ਨਹੀਂ ਅੱਜ ਤਾਂ ਨਹੀਂ ਮੇਰਾ ਜਵਾਕ ਇਸ ਘਰ 'ਚ ਆ। ਕੱਲ ਨੂੰ ਇਹਨਾਂ ਦਾ ਕੀ ਪਤਾ ਚੜ੍ਹਦੀ ਸਵੇਰ ਨੂੰ ਇਹਨਾਂ ਨੇ ਕਿੱਥੇ ਵੱਜਣਾ ਜਾ ਕੇ। ਮਨ ਕਰੇ ਚੰਡੀਗੜ੍ਹ ਫਿਰਦੇ ਹੋਣ ਧੱਕੇ ਖਾਂਦੇ ਆਪ ਤਾਂ, ਨਾਲ ਨਾਲ ਮੇਰਾ ਜਵਾਕ ਵੀ ਐਂ ਲਈ ਫਿਰਨਗੇ ਇਹ।
ਆਉਣਗੇ ਤਾਂ ਆਖਰ ਨੂੰ ਘਰੇ ਹੀ।
ਤੁਸੀਂ ਐਂ ਦੇਖ ਲਓ, ਇਹਨਾਂ ਨੂੰ ਤਾਂ ਭੋਰਾ ਤਰਸ ਨਹੀਂ ਆਉਂਦਾ ਹੈ। ਹੈ ਇਸ਼ੂ ਨੂੰ ਪੁੱਛਣ ਵਾਲਾ ਹੋਵੇ ਵੀ ਤੇ- ਤੇਰੇ ਪਿੱਛੇ ਸਟੈਂਡ ਲਿਆ ਸੀ ਕਿਆ ਤੂੰ?
ਉਹ ਗੱਲਾਂ ਕਾਹਨੂੰ ਯਾਦ ਰਹਿੰਦੀਆਂ ਨੇ।
ਮਨਪ੍ਰੀਤ ਬਾਏ।
ਮੇਰੇ ਥੋਬੜੇ ਤੇ।
ਹੁਣ ਤੂੰ ਚੱਲੀ ਆ ਹੈ?
ਮੈਨੂੰ ਤਾਂ ਬੇਬੇ
ਸੌਰੀ ਚੱਲੀ ਆ ਕਿ ਪੇਕੀ ਚੱਲੀ ਆ?
ਗੱਲ ਸੁਣ, ਆ ਭੰਗੂਆਂ ਦੀ ਆ ਫੂਫਸ ਹੈ ਤੇਰੀ।
ਕੀ ਆ?
ਫੂਫਸ।
ਫੂਪਸ ਕੀ?
ਭੂਆ।
ਭੂਆ।
ਬੂਆ।
ਭੂਆ ਸੱਸ ਆ ਤੇਰੀ।
ਭੂਆ ਸੱਸ।
ਨੂੰ ਕਹਿੰਦੇ
ਉਹ ਪਾਗਲ।
ਭੂਆ ਸੱਸ ਹੈ।
ਛੋਟੇ ਕਹਿੰਦੇ ਹੁਣ ਕੋਟ।
ਰਿਸ਼ਤਿਆਂ ਤੇ ਡਿਸਕਸ।
ਭੂਆ ਸੱਸ ਹੈ।
ਫੂਫਾ ਕਹਿੰਦੇ ਨੇ।
ਕਹਿ ਰਹੇ ਆ ਫੁੱਫੜ ਦੀ ਬਹੂ।
ਰਿਸ਼ਤਿਆਂ ਤੇ ਡਿਸਕਸ।
ਫੂਫਸ ਕਹਿੰਦੇ ਨੇ ਪੰਜਾਬੀ ਉਹਦੇ।
ਹਾਂ, ਜਿਵੇਂ ਫੂਕ ਜੀ ਨਿਕਲੀ ਹੋ।
ਨਹੀਂ, ਇਹ ਭੂਆ ਸੱਸ ਹੋ ਗਈ।
ਬੂਆ ਸੱਸ ਕਹਿੰਦੇ।
ਇਹ ਰਹਿ ਲਾ, ਸ਼ਲਗਮਾਂ ਦੀ ਸਬਜ਼ੀ ਖਾ ਲਈ, ਨਾਲੇ ਗਜਰੇਲਾ ਬਣਾ ਕੇ ਖਾਊਂਗੀ।
ਬਸ ਭੈਣੇ, ਕੋਟ ਜਾਊਂਗੀ ਸਵੇਰੇ ਚੜ ਕੇ।
ਅੱਛਾ।
ਦੋ ਝੋਲੇ ਹੋਰ ਚੱਕ।
ਇੱਥੋਂ ਚੱਲ ਜਾ, ਇੱਥੋਂ ਚੱਲ ਜਾ।
ਅੰਬੋ ਕਰਮਾ ਕੇ ਪਿੰਡ ਕੀ ਆ।
ਅੱਛਾ, ਹਾਂ, ਉਹ ਕੋਟ।
ਇਹ ਇੱਥੋਂ ਚੱਲ ਜਾ, ਮੈਂ ਰਾਤ ਨੂੰ ਗਜਰੇਲਾ ਬਣਾਉਣਾ, ਗਜਰੇਲਾ ਖਾ ਕੇ ਜਾਊਂ।
ਹੋਰ ਚੱਕੂ ਐਡੇ ਐਡੇ।
ਨਹੀਂ ਜੋ ਨਹੀਂ ਪਰੇ, ਕਦੀ ਇੱਧਰ ਨੂੰ ਕਦੀ ਇੱਧਰ ਨੂੰ।
ਡੋਲਣਾ ਫੜਨਾ ਉੱਥੋਂ, ਡੋਲਣੇ ਚ ਸਾਗ।
ਸਾਗ। ਚੱਲ ਚੰਗਾ ਫੇ, ਬਾਏ।